ਕੀ ਨਾਮ ਹੈ ਜੀ ਤੁਹਾਡਾ?
ਮੈਂ ਗੁਰਦੀਪਕ ਸੈਣੀ।
ਗੁਰਦੀਪ ਜੀ, ਕਿੱਥੇ ਕਰਦੇ ਹੋ ਖੁੰਬਾਂ ਦੀ ਖੇਤੀ?
ਇਹ ਮੇਰਾ ਪਿੰਡ ਮੱਦਾ, ਡਿਸਟ੍ਰਿਕਟ ਹੁਸ਼ਿਆਰਪੁਰ।
ਜੀ। ਠੀਕ ਹੈ, ਕਦੋਂ ਸ਼ੁਰੂ ਕੀਤਾ ਸੀ ਕੰਮ ਇਹ?
ਮੈਂ ਦੋ ਹਜ਼ਾਰ ਚੌਦਾਂ ਚਾਲੂ ਕੀਤਾ ਹੈਗਾ ਏਸੀ ਪਲਾਂਟ, ਮੁੜ ਕੇ ਪਹਿਲਾਂ ਦੇਸੀ ਦੇਸੀ ਕਰਦਾ ਹੁੰਦਾ।
ਠੀਕ ਹੈ, ਕਿੰਨੇ ਕੁ ਏਰੀਏ 'ਚ ਕਰਦੇ ਹੋ?
ਇਹ ਕਿੱਲਾ ਇੱਕ ਪਲਾਂਟ, ਕਿੱਲੇ 'ਚ ਪਲਾਂਟ ਆ ਪੂਰਾ।
ਕਿਹੋ ਜਿਹਾ ਐਕਸਪੀਰੀਅੰਸ ਹੁਣ ਤੱਕ?
ਐਕਸਪੀਰੀਅੰਸ ਵਧੀਆ।
ਹੂੰ। ਕਿੱਦਾਂ ਕਿੱਦਾਂ ਸ਼ੁਰੂਆਤ ਕਰਦੇ ਹੋ, ਕੀ ਪਹਿਲਾਂ ਬਣਾਉਣਾ ਪੈਂਦਾ ਇਹਦਾ?
ਪਹਿਲਾਂ ਇਹਦੀ ਕੰਪੋਸਟ ਤਿਆਰ ਕਰਨੀ ਪੈਂਦੀ ਆ, ਕੰਪੋਸਟ ਤੋਂ ਬਾਅਦ ਫਿਰ ਇਹ ਗਰੋਇੰਗ ਰੂਮ, ਗਰੋਇੰਗ ਰੂਮ ਦੇ ਵਿੱਚ ਫਿਰ ਇਹਦੀ ਕੇਸਿੰਗ ਕਰਕੇ ਤਾਂ ਫਿਰ ਸੱਠ ਦਿਨਾਂ ਤੋਂ ਬਾਅਦ ਫਿਰ ਮਾਰਕੀਟ 'ਚ ਚੱਲ ਜਾਂਦੀ ਮਸ਼ਰੂਮ।
ਜੀ। ਠੀਕ ਹੈ ਜੀ, ਤੇ ਕਿਹੋ ਜਿਹਾ ਹੁਣ ਜੇਕਰ ਗੱਲ ਕੀਤੀ ਜਾਵੇ ਇਹਨੂੰ ਵੇਚਣ ਦੀ?
ਵਿੱਚ ਦੀ ਪ੍ਰੋਬਲਮ ਆ ਰਹੀ ਆ ਤੋਂ, ਕਿਉਂਕਿ ਇਹ ਡਿਮਾਂਡ ਇਹਦੀ ਜ਼ਿਆਦਾ ਵਿਆਹ ਸ਼ਾਦੀਆਂ 'ਚ ਹੁੰਦੀ ਆ, ਉੱਦਾਂ ਨੈਚੁਰਲ ਲੋਕ ਇਹਨੂੰ ਘੱਟ ਖਾਂਦੇ ਆ ਜਾਂ ਹੋਟਲ ਲਾਈਨ 'ਚ ਆ ਜ਼ਿਆਦਾ।
ਪੰਜਾਬ ਪੰਜਾਬ ਦੇ ਵਿੱਚ ਲੇਬਰ ਦੀ ਬਹੁਤ ਦਿੱਕਤ ਹੈ, ਕਿਹੋ ਜਿਹਾ?
ਲੇ ਲੇਬਰ ਦੀ ਬਹੁਤ ਦਿੱਕਤ ਜ਼ਿਆਦਾ ਆ ਰਹੀ ਆ, ਲੇਬਰ ਮਿਲ ਨਹੀਂ ਰਹੀ ਪੰਜਾਬ ਦੇ ਵਿੱਚ, ਤਾਂ ਬਹੁਤ ਮਾੜੇ ਹਾਲਾਤ ਆ ਲੇਬਰ ਦੇ।
ਹੂੰ ਹੂੰ ਹੂੰ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਮ ਲੋਕ ਦੂਸਰੀ ਖੇਤੀ ਕਰਦੇ ਆ, ਖੁੰਬਾਂ ਵੱਲ ਆਉਣ, ਕਿੰਨਾ ਕੁ ਫਾਇਦਾ ਆ ਇਹਦਾ?
ਖੁੰਬਾਂ ਜੀ ਫਾਇਦਾ ਜੀ ਇਹ ਆ ਕਿ ਕਿ ਵੀਹ ਕੁ ਪਰਸੈਂਟ ਬਚਤ ਹੈਗੀ ਆ, ਤੇ ਜੇ ਕਿ ਜ਼ਿਆਦਾ ਹੁਣ ਲੇਬਰਾਂ ਕੋਸਟਾਂ ਬਹੁਤ ਵੱਧ ਗਈਆਂ, ਹਰ ਇੱਕ ਮਟੀਰੀਅਲ ਦਾ ਬਹੁਤ ਰੇਟ ਹੋ ਗਿਆ।
ਜੀ।
ਅੱਗੇ ਪਹਿਲਾਂ ਹੁੰਦਾ ਸੀਗਾ, ਹੁਣ ਬਹੁਤ ਪ੍ਰੋਫਿਟ ਨਾਲ ਹੈ ਨਹੀਂ ਗਾ। ਵੀਹ ਕੁ ਸਰਕਾਰ ਵੱਲੋਂ ਤਾਂ ਕੋਈ ਮਦਦ ਨਹੀਂ ਹੁੰਦੀ।
ਸਰਕਾਰ ਵੱਲੋਂ ਕੋਈ ਮਦਦ ਮਿਲੀ ਆ? ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਕੋਲ ਕਹਿੰਦੇ ਆ ਕਿ ਇਹਦਾ ਕਿਹੜਾ ਹੈਗਾ ਕਿ ਇਹਦੀ ਸਬਜ਼ੀ ਬਣਦੀ ਆ, ਇਹਦਾ ਹੋਰ ਕੁਛ ਤਾਂ ਬਣਦਾ ਨਹੀਂ, ਇਹਨੂੰ ਕਿਹੜਾ ਬਿਜਲੀ ਦਾ ਵਿੱਚ ਏ ਪੀ ਟੈਕਸ ਲਾਗੂ ਕੀਤਾ ਜਾਵੇ।
ਹੂੰ। ਜਿਹੜੇ ਤੁਸੀਂ ਅੰਦਰ ਰੂਮ ਤਿਆਰ ਕੀਤੇ ਹੋਏ ਆ, ਉਹਦੇ ਵਿੱਚ ਕਿੰਨੇ ਏਸੀ ਲਾਉਂਦੇ, ਕਿੰਨਾ ਟੈਂਪਰੇਚਰ ਰੱਖਣਾ ਪੈਂਦਾ ਉਹਦਾ ਜੀ?
ਉਹਦੇ ਵਿੱਚ ਕਿੱਦਾਂ ਅਲੱਗ-ਅਲੱਗ ਪੀਰੀਅਡ ਤੇ ਅਲੱਗ-ਅਲੱਗ ਟੈਂਪਰੇਚਰ ਆ, ਕਿੱਦਾਂ ਸਪਾਈਂਗ ਟਾਈਮ ਤੇ ਅਲੱਗ ਵਾ, ਗਰੋਇੰਗ ਤੇ ਅਲੱਗ ਵਾ ਇੱਦਾਂ।
ਠੀਕ ਹੈ ਜੀ, ਤੇ ਕੀ ਸੀਜ਼ਨ ਹੈ ਇਹਦਾ?
ਸਾਡੇ ਕੋਲ ਏਸੀ ਲੱਗੇ ਸਾਢੇ ਬਾਰਾਂ ਮਹੀਨੇ ਦਾ, ਉੱਦਾਂ ਉੱਦਾਂ ਛੇ ਸਿਆਲ ਸਿਆਲ 'ਚ ਕੋਈ ਦੇਸੀ ਸਿਆਲ ਸਿਆਲ 'ਚ ਕੰਮ ਕਰਦੇ ਆ।
ਠੀਕ ਹੈ, ਤੇ ਇਹਨੂੰ ਕਿੱਥੇ ਤੁਸੀਂ ਸੇਲ ਕਰਨ ਜਾਂਦੇ ਹੋ?
ਹੁਣ ਸਾਡੇ ਕੋਲ ਤਾਂ ਜਲੰਧਰ ਹੋ ਗਿਆ, ਦਸੂਆ, ਟਾਂਡਾ, ਮੁਕੇਰੀਆਂ।
ਠੀਕ ਮਿਲ ਜਾਂਦਾ ਰੇਟ?
ਰੇਟ ਚਲੋ ਜੋ ਮਾਰਕੀਟ ਦਾ ਸਬਜ਼ੀ ਆ, ਜੋ ਸਬਜ਼ੀ ਦਾ ਰੇਟ ਹੁੰਦਾ ਉਹੀ ਮਿਲਦਾ ਜੀ।